ਉਹਨੂੰ ਲਾਹ ਕੇ ਤਾਰ ਕੇ ਵਿੱਚੋਂ ਗੱਡੀ 'ਚ ਜੰਗਲ 'ਚ ਬੰਨ੍ਹ ਲਿਆ ਦਰਖਤ ਨਾਲ ਜਾ ਕੇ। ਹਾਂ, ਨਾਲੇ ਉਹ ਕੁੱਟੇ ਬਹੁਤ, ਨਾਲੇ ਪੈਸੇ ਖੋਹ ਲਏ, ਨਾਲੇ ਜੋ ਗੱਡੀ ਦਾ ਸਮਾਨ ਸੀ ਉਹ ਖੋਹਿਆ ਵਿੱਚ। ਚੰਪਾਰਨ ਦੇ ਵਿੱਚ, ਚੰਪਾਰਨ ਪੈਂਦੀ ਹੈ ਝਾਰਖੰਡ 'ਚ, ਉੱਥੇ ਘੱਟ ਤੋਂ ਘੱਟ ਇੱਕ ਲੱਖ ਡਰਾਈਵਰ ਮਾਰਿਆ ਹੋਊਗਾ ਉਹਨਾਂ ਨੇ।
ਹਾਂਜੀ।
ਟੂਲ ਟੈਕਸਾਂ ਤੇ ਹਰ ਰੋਜ਼ ਝਗੜਾ ਹੁੰਦਾ ਗੱਡੀ ਵਾਲਿਆਂ ਦਾ ਕਿਸੇ ਨੂੰ ਹੁਣ।
ਬਹੁਤ ਗੁੰਡਾਗਰਦੀ ਕਰਦੇ ਨੇ, ਕਈ ਥਾਵਾਂ ਤੇ ਕਰਦੇ ਨੇ।
ਹਾਂਜੀ, ਹਾਂਜੀ।
ਸਤਿ ਸ੍ਰੀ ਅਕਾਲ ਜੀ। ਆਓ ਅੱਜ ਅਸੀਂ ਤੁਹਾਨੂੰ ਇੱਕ ਨਵੀਂ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦਾ ਨਾਮ ਹੈ ਤਜਿੰਦਰ ਸਿੰਘ। ਇਹ ਟਰਾਂਸਪੋਰਟਰ ਵੀ ਹਨ, ਇਹ ਡਰਾਈਵਰ ਵੀ ਹਨ ਤੇ ਇਹ ਕਾਫੀ ਕੰਮਾਂ ਦੇ ਵਿੱਚ ਖੇਤੀਬਾੜੀ ਵੀ ਕਰਦੇ ਹਨ। ਸਤਿ ਸ੍ਰੀ ਅਕਾਲ ਤਜਿੰਦਰ ਸਿੰਘ ਜੀ।
ਸਤਿ ਸ੍ਰੀ ਅਕਾਲ ਗੁਰਪ੍ਰੀਤ ਜੀ।
ਤੇ ਆਓ ਜਾਣੀਏ ਇਹਨਾਂ ਦੀ ਜ਼ਿੰਦਗੀ ਕਿੱਦਾਂ ਚੱਲ ਰਹੀ ਹੈ ਟਰਾਂਸਪੋਰਟਰਾਂ ਦੀ। ਸਰ, ਪਹਿਲਾਂ ਇਹ ਦੱਸੋ ਕਿ ਡਰਾਈਵਰਾਂ ਦੀ ਜ਼ਿੰਦਗੀ ਕਿੱਦਾਂ ਚੱਲ ਰਹੀ ਹੈ ਅੱਜ ਦੇ, ਜੇ ਤੁਸੀਂ ਦਿਨ ਦੀ ਗੱਲ ਕਰੀਏ।
ਅੱਜ ਦੇ ਟਾਈਮ ਡਰਾਈਵਰਾਂ ਦੀ ਜ਼ਿੰਦਗੀ ਬਹੁਤ ਮੁਸ਼ਕਲ ਨਾਲ ਸੰਘਰਸ਼ ਭਰੀ ਜ਼ਿੰਦਗੀ ਹੈ।
ਹਾਂਜੀ।
ਜਿਹਦੇ ਵਿੱਚ ਹਰ ਹਰ ਜਗ੍ਹਾ ਹਰ ਟਾਈਮ ਸੰਘਰਸ਼ ਡਰਾਈਵਰ ਨੂੰ ਕਰਨਾ ਪੈਂਦਾ।
ਹਾਂਜੀ।
ਬਹੁਤ ਜਾਣੀ ਕਹਿਣ ਦਾ ਮਤਲਬ ਬਹੁਤ ਟਫ ਲਾਈਫ ਹੈ।
ਜਿੱਦਾਂ ਕਿ ਜਿੱਦਾਂ ਕਿ ਕੋਈ ਐਗਜ਼ਾਮਪਲ ਦੇ ਕੇ ਸਾਡੇ ਸਰੋਤਿਆਂ ਨੂੰ ਦੱਸ ਸਕਦੇ ਹੋ?
ਹਾਂ, ਜ਼ਰੂਰ ਦੱਸ ਸਕਦੇ, ਬਹੁਤ ਐਗਜ਼ਾਮਪਲ।
ਹਾਂਜੀ, ਦੱਸੋ।
ਪਹਿਲੀ ਗੱਲ ਇਹ ਹੈ, ਡਰਾਈਵਰਾਂ ਨੂੰ ਕੋਈ ਮਾਲਕ ਛੇਤੀ ਤਨਖਾਹ ਨਹੀਂ ਸਹੀ ਦੇ ਰਿਹਾ।
ਅੱਛਾ ਜੀ।
ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ।
ਤੇ ਉਹ ਤੋਂ ਬਾਅਦ ਨਾ ਡਰਾਈਵਰ ਬੰਦਾ ਕਦੇ ਆਪਣੇ ਘਰੇ ਕੋਈ ਪਰਿਵਾਰ 'ਚ, ਨਾ ਕਿਸੇ ਪ੍ਰੋਗਰਾਮ ਤੇ ਛੇਤੀ ਪਹੁੰਚ ਸਕੇ।
ਅੱਛਾ ਜੀ।
ਡਰਾਈਵਰ ਦੀ ਲਾਈਫ ਹਰ ਟਾਈਮ ਦੁੱਖਾਂ ਭਰੀ ਹੋ ਰਹਿੰਦੀ ਹੈ।
ਦੁੱਖਾਂ ਭਰੀ ਰਹਿੰਦੀ ਹੈ ਜੀ।
ਮੇਰੇ ਤੇ ਹੀ ਲਾਓ।
ਹਾਂਜੀ ਹਾਂਜੀ।
ਮੇਰੇ ਹੁਣ ਆਪਣੀ ਮੇਰੀ ਭੂਆ ਦੀ ਡੈਥ ਹੋਈ ਉੱਨੀ ਤਰੀਕ ਨੂੰ।
ਹਾਂਜੀ। ਖੁੱਲ ਕੇ ਦੱਸੋ। ਹਾਂਜੀ।
ਹਾਂ, ਉੱਨੀ ਤਰੀਕ ਨੂੰ ਭੂਆ ਦੀ ਡੈਥ ਹੋਈ ਤੇ ਮੈਂ ਉਦੋਂ ਅਠਾਰਾਂ ਨੂੰ ਗਿਆ।
ਹਾਂਜੀ।
ਗਿਆ, ਇੱਕ ਦਿਨ ਪਹਿਲਾਂ ਚਲੇ ਗਿਆ।
ਹਾਂਜੀ।
ਉਹ ਤੋਂ ਬਾਅਦ ਨਾ ਤਾਂ ਰਿਸ਼ਤੇਦਾਰੀ 'ਚ ਭੂਆ ਦੇ ਸੰਸਕਾਰ ਤੇ ਜਾ ਹੋਇਆ।
ਹਾਂਜੀ।
ਉਹ ਤੋਂ ਬਾਅਦ ਭੂਆ ਦਾ ਭੋਗ ਸੀਗਾ ਉੱਨੀ ਤਰੀਕ ਦਾ, ਉਨੱਤੀ ਤਰੀਕ ਦਾ ਸੌਰੀ।
ਹਾਂਜੀ।
ਨਾ ਉਨੱਤੀ ਤੇ ਪਹੁੰਚ ਹੋਇਆ।
ਓਏ ਹੋਏ।
ਮੈਂ ਤੀਹ ਤਰੀਕ ਨੂੰ ਪਹੁੰਚਿਆ ਰਿਹਾ। ਇਹੋ ਜਿਹੀ ਡਰਾਈਵਰ ਬੰਦੇ ਦੀ ਲਾਈਫ ਹੈ, ਨਾ ਕਿਸੇ ਦੁੱਖ 'ਚ ਜਾ ਸਕੇ, ਨਾ ਕਿਸੇ ਸੁੱਖ 'ਚ ਜਾ ਯਾਨੀ ਕਸ਼ਟਾਂ ਭਰੀ ਲਾਈਫ, ਕਹਿਣ ਦਾ ਮਤਲਬ ਟਫ ਆ।
ਨਾ ਸੁੱਖ ਸੁੱਖ ਚ ਜਾ ਸਕੇ। ਆਪਣਾ ਤਾਂ ਪਹਿਲੇ ਸਵਾਲ ਨੇ ਹੀ ਮੰਨ ਲਓ ਝੰਜੋੜ ਕੇ ਰੱਖਤਾ।
ਹਾਂ।
ਆਪਣਾ ਅਗਲਾ ਸਵਾਲ ਹੈ।
ਯਾਨੀ ਇਸ ਵਾਰ ਮੈਨੂੰ ਬਹੁਤ ਜ਼ਿਆਦਾ ਫੀਲ ਹੋਇਆ ਵੀ ਮੈਂ ਬਹੁਤ ਗਲਤ ਹੋ ਹਾਂ, ਯਾਨੀ
ਵੀ ਆਉਣਾ ਚਾਹੀਦਾ ਸੀ, ਫੀਲ ਹੋਇਆ ਅੰਦਰੋਂ।
ਇੰਨਾ ਪਿਆਰ ਸੀਗਾ ਭੂਆ ਨਾਲ ਬਹੁਤ ਜ਼ਿਆਦਾ।
ਹਾਂਜੀ।
ਯਾਨੀ ਛੋਟੇ ਜਿਹੇ ਉਹਨਾਂ ਨੇ ਉਹਨੇ ਮੈਨੂੰ ਪਾਲਿਆ ਮੇਰੇ ਭੂਆ ਨੇ।
ਚਲੋ ਔਰ
ਆਖਰੀ ਵਾਰ ਨਾ ਉਹਦੇ ਮੈਂ ਉਹਦਾ ਮੂੰਹ ਦੇਖ ਸਕਿਆ, ਨਾ ਉਹਦੇ ਮੈਂ ਭੋਗ ਤੇ ਜਾ ਸਕਿਆ।
ਚਲੋ ਜੀ, ਆਪਾਂ ਤਾਂ ਇਹੀ ਕਹਿ ਸਕਦੇ ਹਾਂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਹਾਂਜੀ, ਯਾਨੀ ਡਰਾਈਵਰ ਬਹੁਤ ਸੰਘਰਸ਼ ਭਰਿਆ ਜੀਵਨ ਜਿਉਂਦੇ ਨੇ ਡਰਾਈਵਰ।
ਹਾਂਜੀ। ਹਾਂਜੀ ਸਰ, ਅਗਲਾ ਸਵਾਲ ਹੈਗਾ ਸਰ, ਜਦੋਂ ਗੱਡੀ ਆਪਾਂ ਨਵੀਂ ਲੈਂਦੇ ਆ ਤੇ ਰੋਡ ਚੜਨ ਤੱਕ ਕਿੰਨੇ ਕੁ ਟੈਕਸਾਂ ਦੇ ਵਿੱਚ ਹੀ ਨਿਕਲਣਾ ਪੈਂਦਾ ਤੁਹਾਨੂੰ?
ਹੂੰ ਬਹੁਤ ਜ਼ਿਆਦਾ ਟੈਕਸ ਨੇ। ਮਤਲਬ ਪਹਿਲਾਂ ਗੱਡੀ ਦੀ ਜਿਹੜੀ ਸਟੇਟ ਦੀ ਪਾਸਿੰਗ ਹੁੰਦੀ ਆ, ਉੱਥੇ ਦੇ ਟੈਕਸ ਭਰਨੇ ਪੈਂਦੇ ਨੇ।
ਹਾਂਜੀ। ਓਕੇ।
ਫਿਰ ਐਨਪੀ ਪਰਮਿਟ ਦੇਣਾ ਪੈਂਦਾ, ਇਨਸ਼ੋਰ ਭਰਨੀ ਪੈਂਦੀ ਹੈ, ਪਾਸਿੰਗ ਕਰਾਉਣੀ ਪੈਂਦੀ ਹੈ ਗੱਡੀ ਦੀ।
ਹਾਂਜੀ। ਓਕੇ। ਹਾਂਜੀ।
ਇਹ ਕੁਝ ਕਰਨ ਤੋਂ ਬਾਅਦ ਵੀ ਫਿਰ ਇੱਕ ਰੋਡ ਟੈਕਸ ਚੱਲ ਪੈਂਦੇ ਨੇ ਸਾਨੂੰ, ਹਰ ਸੱਠ ਕਿਲੋਮੀਟਰ ਬਾਅਦ ਰੋਡ ਟੈਕਸ।
ਓਕੇ।
ਹਰ ਸੱਠ ਕਿਲੋਮੀਟਰ ਬਾਅਦ।
ਜਿਹੜੇ ਆਪਣੇ ਰੋਡ ਰੋਡ ਪਰਿਵਹਨ ਮ- ਮ- ਮੰਤਰੀ ਨੇ ਸ਼੍ਰੀ ਨਿਤਿਨ ਗਡਕਰੀ ਜੀ, ਇਹ ਕਹਿ ਰਹੇ ਨੇ ਮੈਂ ਡਰਾਈਵਰਾਂ ਦੀ ਲਾਈਫ ਨੂੰ ਸੌਖਾ ਬਣਾ ਰਿਹਾ।
ਹਾਂ, ਨਿਤਿਨ ਗਡਕਰੀ ਜੀ। ਹਾਂਜੀ ਹਾਂਜੀ।
ਅਹ, ਅਹ, ਇਹ ਅਸਲ ਦੇ ਅਸਲ ਮਾਇਨੇ ਦੇ ਵਿੱਚ ਗੱਲ ਇਹ ਹੈ ਜਾਂ ਨਹੀਂ?
ਹਾਂ, ਇਹ ਹੈ, ਥੋੜੀ ਬਹੁਤ ਹੈ। ਤੇ ਇਹਨਾਂ ਨੇ ਗੱਡੀਆਂ ਦੇ ਵਿੱਚ ਏਸੀ ਕੈਬਨ ਕਰਤੇ ਹੁਣ।
ਹਾਂਜੀ। ਅੱਛਾ ਜੀ।
ਤੇ ਪਹਿਲਾਂ ਬਹੁਤ ਕਿਸੇ ਗੱਡੀ 'ਚ ਏਸੀ ਨਹੀਂ ਆਉਂਦਾ ਸੀਗਾ।
ਉਹ
ਹੁਣ ਤਕਰੀਬਨ ਆਲਮੋਸਟ ਸਾਰੀਆਂ ਗੱਡੀਆਂ ਏਸੀ ਹੋ ਆ ਰਹੀਆਂ ਨੇ।
ਅੱਛਾ ਸਰ।
ਹਾਂ, ਕਿ- ਆਹ ਹਰ ਗੱਡੀ 'ਚ ਏਸੀ ਆ ਰਿਹਾ।
ਓਕੇ ਸਰ।
ਉਹਦੇ ਨਾਲ ਡਰਾਈਵਰਾਂ ਦੀ ਬਹੁਤ ਲਾਈਫ ਈਜੀ ਹੋ ਗਈ।
ਓਕੇ, ਮਤਲਬ ਅਹ, ਜਿਵੇਂ ਮੰਨ ਲਓ ਤੁਸੀਂ ਅਹ, ਹਰ ਇੱਕ ਡਰਾਈਵਰ ਦੇ ਹਰ ਇੱਕ ਸਾਰੀਆਂ ਗੱਡੀਆਂ ਦੀ ਕਰਤੇ।
ਹਾਂ, ਸਭ ਏਸੀ ਨੇ।
ਠੀਕ ਹੈ। ਅਹ, ਮੰਨ ਲਓ ਸਰ, ਅਗਲਾ ਸਵਾਲ ਮੇਰਾ ਇਹ ਹੈ, ਅਹ, ਖੁਦਾ ਨਾ ਖਾਸਤਾ ਮੰਨ ਲਓ ਡਰਾਈਵਰ ਦੀ ਗਲਤੀ ਨਹੀਂ ਹੈਗੀ, ਅਹ, ਮੰਨ ਲਓ ਟੱਕਰ ਹੋ ਜਾਂਦੀ ਹੈ, ਟੱਕਰ ਹੋਣ ਤੋਂ ਬਾਅਦ ਤੇ ਉਸ ਤੋਂ ਬਾਅਦ ਜਿਹੜਾ ਮੁਆਵਜ਼ਾ ਹੋਣਾ ਘੱਟੋ ਘੱਟ ਕਿੰਨਾ ਹੋਣਾ ਚਾਹੀਦਾ ਡਰਾਈਵਰ ਦੇ ਲਈ?
ਹੂੰ ਹੂੰ ਡਰਾਈਵਰ ਦੇ ਲਈ ਹੁਣ ਤਾਂ ਪੰਜ ਲੱਖ ਰੁਪਇਆ ਦੇ ਰਹੀ ਆ ਸਰਕਾਰ, ਜੇ ਹੈਵੀ ਲਾਇਸੈਂਸ ਆਪਣੇ ਕੋਲ।
ਓਕੇ। ਹਾਂਜੀ।
ਸਹੀ ਹੈ।
ਤੇ ਹੁਣ ਪੰਜ ਲੱਖ ਦੇ ਰਹੀ ਹੈ ਸਰ।
ਹੂੰ।
ਤੇ ਜਿਵੇਂ ਮੰਨ ਲਓ ਅਹ, ਤੁਸੀਂ ਉੱਪਰਲਾ ਰੋਡ ਟੈਕਸ ਆ ਗਿਆ, ਅਹ, ਮੇਰੇ ਅਕੋਰਡਿੰਗਲੀ ਇਹ ਵੀਹ ਲੱਖ ਨਹੀਂ ਹੋਣਾ ਚਾਹੀਦਾ ਇੰਸ਼ੋਰੈਂਸ?
ਹਾਂ, ਹੋਣਾ ਚਾਹੀਦਾ।
ਹੋਣਾ ਚਾਹੀਦਾ ਨਾ ਜੀ?
ਹੂੰ, ਪੰਜ ਲੱਖ ਨਾਲ ਕੋਈ ਕੋਈ ਕੁਛ ਨਹੀਂ, ਨਹੀਂ ਕੁਛ ਨਹੀਂ ਬਣਦਾ।
ਪੰਜ ਲੱਖ ਨਾਲ ਤਾਂ ਕੁਝ ਨਹੀਂ ਬਣਦਾ। ਹੁਣ ਇੱਕ ਨਾ ਮੈਂ ਤੁਹਾਡੇ ਨਾਲ ਗੱਲ ਖੁੱਲ ਕੇ ਕਰਨਾ ਚਾਹੁੰਦਾ। ਚਲੋ ਦੇਖੋ, ਮੰਨ ਲਓ ਟੱਕਰ ਹੋ ਗਈ, ਠੀਕ ਆ, ਬੰਦਾ ਮ- ਮਾਰ ਜਿਹਨੇ ਮਾਰੀ ਉਹ ਖੜ ਗਿਆ, ਪਿੱਛੋਂ ਭੀੜ ਆ ਗਈ, ਮੰਨ ਲਓ ਉੱਤਰ ਕੇ ਆਲੇ ਦੁਆਲੇ ਵਾਲੀਆਂ ਗੱਡੀਆਂ ਵਾਲੇ ਆ ਗਏ, ਉੱਤਰ ਕੇ ਉਹ ਡਰਾਈਵਰ ਨੂੰ ਮਾਰਨ ਲੱਗ ਗਏ, ਠੀਕ ਆ, ਮੌਬ ਆਈ, ਠੀਕ ਆ, ਉਹਨੂੰ ਕੁੱਟਣ ਲੱਗ ਗਏ, ਉਹਦੀ ਕੁੱਟਣ ਦੇ ਨਾਲ ਉਹਦੀ ਡੈਥ ਹੋ ਗਈ ਮੁੰਡੇ ਦੀ, ਮੰਨ ਲਓ ਸਪੋਜ਼ ਕਰੋ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ ਹੂੰ
ਫੇਰ ਇਸ ਨੂੰ ਉਲਟਾ ਆਉਂਦਾ, ਕਈ ਡਰਾਈਵਰ ਡਰਦੇ ਖੜਦੇ ਨਹੀਂ ਆ, ਕੁੱਟਦੇ ਮਾਰੇ ਵੀ ਮਾਰ ਦੇਣਗੇ।
ਹਾਂ, ਉਥੋਂ ਤੇ ਨਿਕਲ ਜਾਂਦੇ ਨੇ।
ਹਾਂਜੀ, ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਹੂੰ ਨਹੀਂ, ਸਹੀ ਹੈ ਇਹ ਚੀਜ਼, ਨਿਕਲਣਾ ਚਾਹੀਦਾ ਹੈ। ਹਾਂ, ਨਿਕਲਣਾ ਚਾਹੀਦਾ ਉੱਥੋਂ।
ਨਿਕਲਣਾ ਚਾਹੀਦਾ ਹੈ?
ਪਤਾ ਕਿਉਂ ਨਿਕਲਣਾ ਚਾਹੀਦਾ?
ਕਿਉਂ ਮਤਲਬ?
ਜਿਹਦੇ ਡਰਾਈਵਰ ਨੇ ਐਕਸੀਡੈਂਟ ਕੀਤਾ ਉਹਦੇ ਤਾਂ ਕੇਸ ਹੋਣਾ ਹੀ ਹੋਣਾ ਹੈ।
ਹਾਂਜੀ
ਜੇ ਭੱਜ ਵੀ ਹੋਊ ਤਾਂ ਵੀ ਹੋਊਗਾ ਕੇਸ, ਗੱਡੀ ਤੇ ਵੀ ਹੋਊਗਾ, ਡਰਾਈਵਰ ਤੇ ਹੋਊਗਾ, ਮਾਲਕ ਤੇ ਵੀ ਹੋਊ।
ਹਾਂਜੀ।
ਤੇ ਨਾ ਤਾਂ ਐਫ ਆਈ ਹੋਣੀ ਹੋਣੀ ਆ, ਉਹ ਉਹਨੂੰ ਕੋਈ ਰੋਕ ਨਹੀਂ ਸਕਦਾ ਹੈਗਾ।
ਓਕੇ ਓਕੇ।
ਜਦੋਂ ਮੌਬ ਆ ਜਾਂਦੀ ਆ, ਭੀੜ ਆਉਂਦੀ ਆ ਇਕੱਠੀ ਹੋ ਕੇ, ਡਰਾਈਵਰ ਦੀ ਡੈਥ ਕਰ ਦਿੰਦੀ ਆ, ਉਹਦੀ ਕੋਈ ਐਫ ਆਈ ਆਰ ਵੀ ਨਹੀਂ ਲਿਖਦਾ।
ਹਾਂਜੀ। ਅੱਛਾ ਜੀ। ਮਤਲਬ ਮੈਂ ਚ- ਇਹ ਮੈਂ ਇਹ ਸੋਚਦਾ ਸੀਗਾ ਵੀ ਚਲੋ ਡਰਾਈਵਰ ਨੂੰ ਨਾ ਗੱਡੀ ਲੌਕ ਕਰਕੇ,
ਡਰਾਈਵਰ ਨੂੰ ਥਾਣੇ ਜਾਣਾ ਚਾਹੀਦਾ।
ਹਾਂ,
ਥਾਣੇ ਜਾਓ, ਆਪਣੀ ਸੇਫਟੀ ਵੀ ਹੋ ਜਾਊਗੀ ਡਰਾਈਵਰ ਦੀ, ਕੇਸ, ਹਾਂ, ਜੋ ਜੋ ਹੁਣ ਕਾਨੂੰਨੀ ਕਾਰਵਾਈ ਆ, ਉਹ ਵੀ ਹੋ ਜਾਊਗੀ।
ਵੀ ਮੇਰੇ ਤੋਂ ਗਲਤੀ ਹੋ ਗਈ ਵੀ ਵੀ ਹਾਂਜੀ ਹਾਂਜੀ।
ਹਾਂ
ਅਹ ਜਾਣੀ ਦੀ ਜ- ਜਿਹੜਾ ਨਿਤਿਨ ਗਡਕਰੀ ਜੀ ਨੇ ਆਹ ਫੈਸਲਾ ਲਿਆ ਵੀ ਏਸੀ ਕੈਬਨ ਹੋਣੇ ਚਾਹੀਦੇ ਨੇ, ਹਾਂ, ਕੀ ਗੱਲ ਇਹ ਆਉਣੇ ਸ਼ੁਰੂ ਹੋ ਗਏ?
ਹਾਂਜੀ। ਹਾਂ, ਆਉਣੇ ਸ਼ੁਰੂ ਨੇ ਇਹ, ਦੋ ਹਜ਼ਾਰ ਅਠਾਰਾਂ ਤੋਂ ਆ ਗਏ ਸੀਗੇ।
ਠੀਕ ਹੈ ਜੀ। ਤੇ ਜਿਵੇਂ ਮੰਨ ਲਓ ਅਹ ਤੁਸੀਂ ਗੱਡੀ ਭਰ ਲਈ, ਤੋਰ ਲਈ, ਰਾਸਤੇ ਦੇ ਵਿੱਚ ਜਿਹੜੀ ਜਿਵੇਂ ਕਈ ਥਾਵਾਂ ਤੇ ਮੈਂ ਸੁਣਨ ਦੇ ਵਿੱਚ ਆਇਆ, ਮੈਂ ਸਟੱਡੀ ਕੀਤੀ ਆ ਵੀ ਲੁੱਟ ਹੋ ਜਾਂਦੀ ਆ।
ਹੂੰ ਹਾਂਜੀ।
ਜਿਹੜੀ ਉਹ ਲੁੱਟ ਹੁੰਦੀ ਆ, ਕਈ ਤਾਂ ਲੁੱਟ ਕੇ ਸਾਰ ਦਿੰਦੇ ਨੇ, ਕਈ ਬੰਦੇ ਬੰਦਾ ਵੀ ਮਾਰ ਦਿੰਦੇ ਨੇ।
ਹੂੰ ਮਾਰ ਦਿੰਦੇ ਨੇ।
ਤੇ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਡਰਾਈਵਰਾਂ ਦੀ ਕਿੱਦਾਂ ਸੇਫਟੀ ਹੋਣੀ ਚਾਹੀਦੀ ਆ?
ਲੁੱਟ ਹੁਣ ਲੁੱਟ ਤਾਂ ਬਹੁਤ ਦੇਰ ਦੀ ਹੋ ਰਹੀ ਹੈ, ਅੱਜ ਦੀ ਨਹੀਂ ਹੋ ਰਹੀ ਹੈ।
ਹਾਂਜੀ, ਅੱਜ ਦੀ ਨਹੀਂ ਹੋ ਰਹੀ, ਪੁਰਾਣਾ ਮੈਟਰ ਹੋ ਗਿਆ ਇਹ।
ਹਾਂ, ਲੁੱਟ ਬਹੁਤ ਜ਼ਿਆਦਾ। ਹਾਂ, ਪੁਰਾਣਾ ਮੈਟਰ ਆ ਇਹ, ਰੋਕ ਨਹੀਂ ਇਹ ਤੇ ਲੱਗ ਰਹੀ।
ਇਹ ਰੋਕ ਜਿਵੇਂ ਮੰਨ ਲਓ ਯੂਪੀ ਦੇ ਵਿੱਚ ਹੁਣ ਜੋਗੀ ਆਦਿੱਤਿਆਨਾਥ ਤਾਂ ਕਹਿੰਦੇ ਬਹੁਤ ਘੱਟ ਵੀ ਗਿਆ ਕੰਮ,
ਹੂੰ ਨਹੀਂ ਨਹੀਂ, ਬਹੁਤ ਹੋ ਰਹੀ ਹੈ ਹੁਣ। ਹਾਂ, ਹੁਣ ਤਾਂ ਆਪਣੇ ਪੰਜਾਬ 'ਚ ਵੀ ਸ਼ੁਰੂ ਹੋ ਗਿਆ।
ਹੁਣ ਵੀ ਹੋ ਰਹੀ ਹੈ। ਅੱਛਾ ਜੀ, ਇਹਨਾਂ ਦਾ ਤਰੀਕਾ ਕੀ ਹੈ ਲੁੱਟਣ ਦਾ?
ਹਾਂ, ਲੁੱਟਣ ਦਾ ਤਰੀਕਾ ਜਿਵੇਂ ਗੱਡੀ ਹੁਣ ਸੁੰਨੀ ਰਾਹ ਤੇ ਡਰਾਈਵਰ ਖੜ ਜਾਂਦਾ, ਕਦੇ ਟਾਇਰ ਚੈੱਕ ਕਰਨ ਖੜ ਗਿਆ, ਉਹਨੂੰ ਕੋਈ ਹੋਰ ਵਾਸ਼ਰੂਮ ਆ ਗਿਆ, ਉੱਥੇ ਖੜ ਗਿਆ, ਉੱਥੇ ਆ ਕੇ ਉਹ ਲੁੱਟ ਕਰ ਲੈਂਦੇ ਨੇ।
ਹਾਂਜੀ, ਓਕੇ ਓਕੇ।
ਕੋਈ ਚਾਕੂ ਲਾ ਲਿਆ ਕਿਸੇ ਨੇ, ਪਿਸਤੌਲ ਲਾ ਲਿਆ ਕੇ।
ਨਹੀਂ ਨਹੀਂ, ਮਤਲਬ ਇਹਨਾਂ ਨੂੰ ਪਤਾ ਹੁੰਦਾ ਵੀ ਡਰਾਈਵਰ ਖੜੂਗਾ ਹੀ ਖੜੂਗਾ ਇੱਥੇ।
ਇਹ ਕੁਦਰਤੀ ਹੁੰਦਾ ਨਾ ਇਹ।
ਅੱਛਾ ਜੀ,
ਹੁਣ ਆਪਣੀ ਗੱਡੀ ਨਾਲ ਪਿੱਛੇ ਹੋਇਆ, ਆਪਣੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਹਵਾ ਲੀਕ ਹੋਣ ਲੱਗ ਗਈ।
ਹਾਂਜੀ ਹਾਂਜੀ ਹਾਂਜੀ, ਦੱਸੋ ਦੱਸੋ, ਹਾਂਜੀ ਖੁੱਲ ਕੇ ਦੱਸੋ।
ਹਾਂ, ਘਾਟ ਦੇ ਵਿੱਚ ਡਰਾਈਵਰ ਨੂੰ ਦੇਖਿਆ ਵੀ ਮੇਰਾ ਟਾਇਰ ਪੈਂਚਰ ਹੋਇਆ, ਵੀ ਮੈਂ ਚੈੱਕ ਕਰਨਾ ਕਿਤੇ, ਵੀ ਚੈੱਕ ਕਰਕੇ ਮੈਂ ਫਿਰ ਤੁਰਦਾ।
ਹਾਂਜੀ, ਓਕੇ, ਹਾਂਜੀ,
ਜਦੋਂ ਉਹ ਚੈੱਕ ਕਰਨ ਗਿਆ, ਤਿੰਨ ਬੰਦੇ ਆਏ ਮੋਟਰਸਾਈਕਲ ਤੇ, ਆ ਕੇ ਉਹਨੂੰ ਚਾਕੂ ਲਾ ਲਿਆ ਗਲ ਨੂੰ, ਉਹਦੇ ਪੈਸੇ ਖੋਹ ਲਏ, ਮੋਬਾਈਲ ਲੈ ਲਿਆ।
ਓਕੇ। ਓ ਨੋ,
ਤੋਂ ਇਹ ਵਾਰਦਾਤਾਂ ਆਟੋਮੈਟਿਕ ਆਮ ਹੋ ਜਾਂਦੀਆਂ, ਨੋਰਮਲ ਐਮਰਜੈਂਸੀ ਕਈ ਵਾਰ ਹੋ ਜਾਂਦੀਆਂ ਨੇ।
ਅੱਛਾ ਜੀ। ਆ ਜਾਣੀ ਦੀ ਆਟੋਮੈਟਿਕ ਵੀ ਹੋ ਜਾਂਦੀ ਹੈ।
ਹਾਂ, ਜਿਹੜਾ ਜਿੱਥੇ ਪੱਕਾ ਹੁੰਦਾ ਸੀ ਵੀ ਉਹ ਜਗ੍ਹਾ 'ਚ ਹੁੰਦੀ ਆ ਕਿ ਪਹਿਲਾਂ ਪੱਕਾ ਵੀ ਹੁੰਦਾ ਸੀ, ਉਹ ਬੰਦ ਹੋ ਗਿਆ ਕੰਮ।
ਹਾਂਜੀ
ਚੌੜੇ ਰੋਡ ਵੱਡੇ ਖੁੱਲ੍ਹ ਗਏ, ਵੱਡੇ ਰੋਡ ਬਣ ਗਏ, ਸਿਕਸ ਲਾਈਨ ਰੋਡ ਹੋ ਗਏ।
ਹਾਂਜੀ, ਸਿਕਸ ਲੇਨ ਹੋ ਗਿਆ, ਐਕਸਪ੍ਰੈਸ ਵੇ ਬਣ ਗਏ।
ਹਾਂ ਹਾਂ, ਉਹਦੇ ਬਣਨ ਨਾਲ ਪੱਕਾ ਨਹੀਂ ਕਿਤੇ ਡਕੈਤੀ ਵੀ ਆ ਇੱਥੇ ਪੱਕੀ ਹੁੰਦੀ ਆ, ਉਹ ਨਹੀਂ, ਆਟੋਮੈਟਿਕ ਜਾਣ ਚੱਕ ਜ਼ਰੂਰ ਹੋ ਜਾਂਦੀ ਹੈ।
ਹਾਂਜੀ, ਓਕੇ। ਇਹ ਜਿੱਦਾਂ ਤੁਸੀਂ ਜਿਹੜੇ ਵੱਡੇ ਰੋਡ ਬਣੇ ਨੇ, ਇਹਨਾਂ ਨਾਲ ਤੁਸੀਂ ਕੀ ਸਮਝਦੇ ਹੋ ਫਾਇਦਾ ਹੋਇਆ ਟਰਾਂਸਪੋਰਟਰਾਂ ਨੂੰ?
ਹੂੰ ਬਹੁਤ ਜ- ਹਾਂ, ਪੈਸਾ ਹੋਇਆ ਬਹੁਤ।
ਕਿਉਂਕਿ ਇਹਦੇ ਨਾਲ ਲੁੱਟ ਵੀ ਘਟਦੀ ਆ।
ਹਾਂ, ਇਹਦੇ ਨਾਲ ਲੁੱਟ ਬਹੁਤ ਫਰਕ ਘਟੀ ਆ। ਅੱਗੇ ਅਸੀਂ ਛੇ ਵਜੇ ਤੋਂ ਬਾਅਦ ਗੱਡੀ ਲੈ ਕੇ ਚੱਲ ਨਹੀਂ ਸਕਦੇ ਸੀ।
ਹਾਂਜੀ, ਅੱਛਾ ਜੀ,
ਰਾਤ ਨੂੰ ਜਦੋਂ ਲਾਈਟਾਂ ਲੱਗੀਆਂ ਸ਼ਾਮ ਨੂੰ, ਤੁਸੀਂ ਗੱਡੀ ਨਹੀਂ ਚਲਾ ਸਕਦੇ ਰੋਡ ਤੇ।
ਹਾਂਜੀ ਹਾਂਜੀ
ਕੁਛ ਇਹੋ ਜਿਹੇ ਖਤਰਨਾਕ ਏਰੀਏ ਸੀਗੇ ਜਿੱਥੇ ਛੇ ਵਜੇ ਤੋਂ ਬਾਅਦ ਲਾਈਟਾਂ ਲਗਾਉਣ ਲੁੱਟ ਹੋਣੀ ਹੋਣੀ ਆ।
ਹਾਂਜੀ, ਅੱਛਾ ਜੀ,
ਹੁਣ ਉੱਥੇ ਸਿਕਸ ਲਾਈਨ ਹੋ ਗਏ, ਫੋਰ ਲਾਈਨ ਹੋ ਗਏ, ਗੱਡੀ ਨੂੰ ਛੇਤੀ ਰੁਕਦੀ ਨਹੀਂ ਹੈਗੀ ਗੱਡੀ।
ਹਾਂਜੀ। ਆ ਤੁਹਾਡੇ ਨਾਲ ਕਦੇ ਇਦਾਂ ਦਾ ਕਿੱਸਾ ਹੋਇਆ ਹੋਵੇ ਕਿ ਵੀ ਬਾਲ ਬਾਲ ਬਚੇ ਆ, ਕੋਈ ਦੱਸੋਗੇ?
ਹਾਂ, ਬਹੁਤ ਹੋਏ ਨੇ। ਹਾਂ, ਦੱਸ ਦੇਣਾ, ਬਹੁਤ ਹੋਏ ਨੇ। ਅਸੀਂ ਗੁਹਾਟੀ, ਹਾਂ, ਗੁਹਾਟੀ ਜਾ ਰਹੇ ਸੀਗੇ, ਉਦੋਂ ਅਸੀਂ ਬਚੇ ਹਾਂ ਉੱਥੇ ਨਲਵਾੜੀ ਏਰੀਏ 'ਚ।
ਹਾਂਜੀ, ਦੱਸੋਗੇ? ਦੱਸੋ। ਹਾਂਜੀ ਹਾਂਜੀ,
ਸਾਡੇ ਉੱਥੇ ਕਮਾਣੀ ਟੁੱਟ ਗਈ ਗੱਡੀ ਦੀ ਨਲਵਾੜੀ ਏਰੀਏ 'ਚ, ਬਹੁਤ ਖਤਰਨਾਕ ਏਰੀਆ ਅਸਾਮ ਦਾ ਉਹ।
ਓਕੇ, ਹਾਂਜੀ ਸਰ।
ਉੱਥੇ ਅਸੀਂ ਵਾਲ-ਵਾਲ ਬਚੇ ਹਾਂ।
ਕਿਵੇਂ ਮਤਲਬ?
ਉੱਥੇ ਜਦੋਂ ਸਾਡੀ ਕਮਾਣੀ ਟੁੱਟੀ, ਡਕੈਤ ਆ ਗਏ ਉੱਥੇ।
ਹੂੰ,
ਉਹਦੇ ਨਾਲ ਹੀ ਅਸੀਂ ਕੀ ਕੀਤਾ, ਇੱਕ ਗੱਡੀਆਂ ਦੋ ਗੱਡੀਆਂ ਸੀਗੀਆਂ, ਅਸੀਂ ਇੱਕ ਗੱਡੀ ਰੋਡ ਦੇ ਗੱਭੇ ਲਾ ਲਈ ਘੁਮਾ ਕੇ, ਦੋਵੇਂ ਪਾਸਿਓਂ ਟ੍ਰੈਫਿਕ ਰੋਕ ਲਈ।
ਹਾਂਜੀ, ਓਕੇ, ਹਾਂਜੀ,
ਜਦੇ ਪੁਲਿਸ ਆ ਗਈ ਪੰਜਾਹ ਮਿੰਟਾਂ 'ਚ, ਅਸੀਂ ਐਂ ਬਚੇ ਸੀ ਉੱਥੇ, ਟ੍ਰੈਫਿਕ ਜਾਮ ਕਰ ਲਈ ਸੀਗੀ।
ਅੱਛਾ ਅੱਛਾ ਜੀ।
ਹਾਂ ਉਹ
ਮਤਲਬ ਵੀ ਅਹ ਡਕੈਤ ਤੁਹਾਨੂੰ ਕਨਫਰਮ ਸੀ ਵੀ ਆਉਣਗੇ ਹੀ ਆਉਣਗੇ।
ਹਾਂ ਹਾਂ, ਸਾਡੇ ਕਿੱਲ ਲੱਗੇ ਸੀ ਟਾਇਰਾਂ 'ਚ, ਲੋਹੇ ਦੇ ਕਿੱਲ ਕੱਢੇ ਦੀ ਵਿੱਚੋਂ।
ਅੱਛਾ, ਅੱਛਾ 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 ਅੱਛਾ, ਉਹ ਉੱਥੋਂ ਤੁਹਾਨੂੰ ਜੱਜਮੈਂਟ ਹੋ ਗਈ ਵੀ ਹਾਂ।
ਹਾਂ, ਨਾਲ ਮੇਰੀ ਕਮਾਣੀ ਟੁੱਟੀ, ਨਾਲ ਕਿੱਲ ਲੱਗੇ ਸੀ ਟਾਇਰਾਂ 'ਚ।
ਹਾਂ, ਕੋਈ ਹੋਰ ਹੋਰ ਹੋਇਆ ਹੋਵੇ ਲਾਈਫ ਦੇ ਵਿੱਚ, ਉਹ ਵੀ ਦੱਸ ਸਕਦੇ ਹੋ?
ਹਾਂ ਚਲੋ ਆਪਣੇ ਨਾਲ ਨਹੀਂ ਹੋਰ ਹੋਇਆ, ਹੋਰ ਸੁਣੀਦਾ ਬਹੁਤ ਆ ਗੱਡੀਆਂ ਦਾ।
ਕਿਸ ਕਿ ਕਿਸੇ ਦਾ ਦੱਸ ਦਿਓ ਵੀ ਹੋਇਆ ਹੋਵੇ।
ਹਾਂ, ਬਹੁਤ ਬੰਦਿਆਂ ਨਾਲ ਹੋਇਆ ਇੱਥੇ।
ਹੂੰ।
ਹੁਣ ਚਪਾਰਨ 'ਚ ਬਹੁਤ ਬੰਦਿਆਂ ਨਾਲ ਹੋਇਆ।
ਅੱਛਾ ਜੀ।
ਇੱਕ ਆਪਣੇ ਉਰੇ ਆਹ ਦੀਵੇ ਦੀ ਗੱਡੀ ਸੀਗੀ, ਉਹਦੇ ਨਾਲ ਮੁੰਡੇ ਨਾਲ ਹੋਇਆ ਉੱਥੇ।
ਓਕੇ। ਹਾਂਜੀ, ਕੀ?
ਉਹਨੂੰ ਜਾ ਰਿਹਾ ਉਹ ਸਾਢੇ ਛੇ ਸੱਤ ਵਜੇ ਦਾ ਟਾਈਮ ਸੀਗਾ ਸ਼ਾਮ ਦਾ, ਤੇ ਉਹਦੇ ਵੀ ਕਿੱਲ ਲੱਗੇ।
ਹਾਂਜੀ ਹਾਂਜੀ। ਹਾਂਜੀ।
ਉਹਨੂੰ ਲਾਹ ਕੇ ਤਾਰ ਕੇ ਵਿੱਚੋਂ ਗੱਡੀ 'ਚੋਂ ਜੰਗਲ 'ਚ ਬੰਨ ਲਿਆ ਦਰਖਤ ਨਾਲ ਜਾ ਕੇ।
ਅੱਛਾ ਜੀ।
ਹਾਂ, ਨਾਲੇ ਉਹ ਕੁੱਟੇ ਬਹੁਤ, ਨਾਲੇ ਪੈਸੇ ਖੋਹ ਲਏ, ਨਾਲੇ ਜੋ ਗੱਡੀ ਦਾ ਸਮਾਨ ਸੀ ਉਹ ਖੋਹਿਆ ਵਿੱਚ।
ਦੱਸੋ।
ਇਹ ਬਹੁਤ ਇੱਕ ਨਹੀਂ ਵਾਰਦਾਤ, ਹਜ਼ਾਰਾਂ ਹੀ ਕਰੋੜ ਲੱਖਾਂ ਹੀ ਨੇ।
ਫਿਰ ਇਹਦਾ ਮਤਲਬ ਡਰਾਈਵਰਾਂ ਦੀ ਵਿਚਾਰਿਆਂ ਦੀ ਲਾਈਫ ਬਹੁਤ ਮਾੜੀ ਹੈ, ਇਹਨਾਂ ਨੂੰ ਸਿਕਿਉਰਿਟੀ ਨਹੀਂ ਹੈਗੀ।
ਹਾਂਜੀ ਹਾਂਜੀ। ਚੰਪਾਰਨ ਦੇ ਵਿੱਚ, ਚੰਪਾਰਨ ਪੈਂਦੀ ਹੈ ਝਾਰਖੰਡ 'ਚ, ਉੱਥੇ ਘੱਟ ਤੋਂ ਘੱਟ ਇੱਕ ਲੱਖ ਡਰਾਈਵਰ ਮਾਰਿਆ ਹੋਊ ਉਹਨਾਂ ਨੇ।
ਹਾਂਜੀ। ਔਰ ਨਕਸਲੀ ਨਕਸਲ
ਹਾਂ, ਨਕਸਲੀ ਡਕੈਤਾਂ ਨੇ, ਨਕਸਲੀ ਨਹੀਂ ਮਾਰਦੇ ਹੈਗੇ, ਡਕੈਤ ਨੇ, ਚੋਰ ਆਦੀਵਾਸੀ ਨੇ, ਜੰਗਲ ਦੇ ਵਿੱਚ ਰਹਿੰਦੇ।
ਡਕੈਤ। ਚੋਰ। ਉਹ ਅੱਛਾ ਜੀ।
ਹਾਂ, ਉਹ ਹੁਣ ਆਪਣੀ ਗੱਡੀ ਪਿੱਛੇ ਐਕਸੀਡੈਂਟ ਹੋ ਗਈ ਸੀਗੀ, ਥੋੜੇ ਦਿਨਾਂ ਦੀ ਗੱਲ ਹੈ।
ਹਾਂਜੀ।
ਉਹਦੇ ਵਿੱਚ ਆਪਣੀ ਗੱਡੀ ਜਦੋਂ ਐਕਸੀਡੈਂਟ ਹੋਈ, ਪਹਿਲੀ ਰਾਤ ਹੀ ਆਪਣੀ ਗੱਡੀ ਦਾ ਸਮਾਨ ਲੈ ਕੇ ਖੁੱਲ ਕੇ ਉੱਥੋਂ, ਹਾਂ, ਰੋਡ ਦੇ ਨਾਲ ਕਿਨਾਰੇ ਤੇ ਪਈ ਸੀ।
ਅੱਛਾ ਜੀ। ਅੱਛਾ ਜੀ।
ਹਾਂ, ਬੈਟਰੀ ਲੈ ਕੇ, ਸਟਿੱਪਣੀ ਲੈ ਕੇ ਖੁੱਲ ਕੇ, ਤਰਪਾਲਾਂ ਜੋ ਉਹਨਾਂ ਦੇ ਹੱਥ ਲੱਗਿਆ ਚੱਕਣ ਵਾਲੀ ਸਭ ਲੈ ਜਾਂਦੇ ਚੱਕ ਕੇ ਉਹ।
ਮਤਲਬ ਕਿਸੇ ਨੂੰ ਨਹੀਂ ਬਖਸ਼ਦੇ ਹੋ
ਨਹੀਂ ਨਹੀਂ, ਉੱਥੇ ਪੁਲਿਸ ਵੀ ਗੇੜਾ ਨਹੀਂ ਮਾਰਦੀ ਆ ਕੇ।
ਤੁਸੀਂ। ਮਤਲਬ ਅਹ, ਕੀ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਤੁਸੀਂ? ਦੱਸ ਸਕਦੇ ਹੋ ਖੁੱਲ ਕੇ ਵੀ ਕੀ ਚਾਹੁੰਦੇ ਹੋ ਤੁਸੀਂ ਵੀ ਅਹ, ਤੁਹਾਡੇ ਨਾਲ ਤੁਹਾਨੂੰ ਸਿਕਿਉਰਿਟੀ ਵੀ ਦਿੱਤੀ ਜਾਵੇ, ਕਿੱਦਾਂ ਦਾ ਤੁਹਾਡੇ ਨਾਲ ਮਤਲਬ ਵਰਤੀਰਾ ਹੋਣਾ ਚਾਹੀਦਾ, ਤੁਸੀਂ ਦੱਸੋ ਤੁਸੀਂ ਸਾਰਾ ਕੁਝ।
ਹੂੰ। ਹਾਂਜੀ, ਅਸੀਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ, ਇੱਕ ਤਾਂ ਟੂਲ ਟੈਕਸ ਨੇ ਜਿਹੜੇ, ਉੱਥੇ ਇਹਨਾਂ ਨੇ ਬਹੁਤ ਜ਼ਿਆਦਾ ਗੁੰਡੇ ਭਰਤੀ ਕਰੇ ਨੇ ਟੂਲ ਟੈਕਸ ਵਾਲਿਆਂ ਨੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੱਕ ਤਾਂ ਉਹ ਬਹੁਤ ਬਦਤਮੀਜ਼ੀ, ਹਾਂ, ਉਹ ਗੁੰਡਾਗਰਦੀ ਹਰ ਇੱਕ ਗੱਡੀ ਵਾਲਾ ਕਰਦੇ ਨੇ, ਫੈਮਿਲੀ ਨਾਲ ਵੀ ਕਰ ਲੈਂਦੇ ਨੇ ਉਹ।
ਉਹ ਗੁੰਡਾਗਰਦੀ ਕਰਦੇ। ਹਾਂਜੀ। ਮੈਂ ਸਪੈਸ਼ਲੀ ਕਹਿਣਾ ਚਾਹੁੰਦਾ, ਇਹ ਟੂਲ ਟੈਕਸ ਵਾਲੇ ਬਹੁਤ ਗੁੰਡਾਗਰਦੀ ਕਰਦੇ ਨੇ, ਕਈ ਥਾਵਾਂ ਤੇ ਕਰਦੇ ਨੇ।
ਹਾਂਜੀ ਹਾਂਜੀ।
ਹਾਂਜੀ।
ਟੂਲ ਟੈਕਸਾਂ ਤੇ ਹਰ ਰੋਜ਼ ਝਗੜਾ ਹੁੰਦਾ ਗੱਡੀ ਵਾਲਿਆਂ ਦਾ।
ਹਾਂਜੀ।
ਕਿਸੇ ਨੂੰ ਹੁਣ ਗੱਡੀ ਵਾਲੇ ਵੱਧ ਤੋਂ ਇੱਕ ਨਹੀਂ ਦੋ ਮੈਂਬਰ ਹੁੰਦੇ ਨੇ, ਡਰਾਈਵਰ ਹੋਊ, ਕੰਡਕਟਰ ਹੋਊਗਾ, ਉਹ ਦਸ ਦਸ ਵੀਹ ਵੀਹ ਗੁੰਡੇ ਇਕੱਠੇ ਹੋ ਗਏ, ਫਿਰ ਜ਼ਿਆਦਾ ਧੱਕਾ ਕਰਦੇ ਨੇ।
ਹਾਂਜੀ। ਹਾਂਜੀ। ਕਨੈਕਟ। ਹਾਂ, ਫਿਰ ਅਗਲੇ ਨਾਲ ਮਾਰ ਕੁੱਟ ਕਰਦੇ ਨੇ।
ਹਾਂ, ਮਾਰਕੁੱਟ ਕਰਦੇ ਨੇ, ਉਹ ਫੈਮਲੀਆਂ ਨੂੰ ਨਹੀਂ ਬਖਸ਼ਦੇ ਹੈਗੇ।
ਆ ਤੁਸੀਂ ਇਦੋਂ ਮਤਲਬ ਅ, ਅੱਗੇ ਦੱਸੋ ਕਿ ਹੋਰ ਕੀ ਸਰਕਾਰ ਤੁਹਾਡੇ ਲਈ ਕਰ ਸਕਦੀ ਹੈ, ਤੁਸੀਂ ਦੱਸ ਸਕਦੇ ਹੋ ਇਹਦੇ ਤੇ।
ਸਰਕਾਰ ਨੂੰ ਇਹੀ ਚਾਹੀਦਾ ਵੀ ਇੱਕ ਤਾਂ ਡਰਾਈਵਰ ਬੰਦਾ ਬੀਮਾ ਵਧਾ ਦੇਵੇ।
ਵੀ ਮੈਂ ਮੇਰੇ ਮੈਂ ਜਿਹੜਾ ਕਿਹਾ ਸੀ ਵੀਹ ਲੱਖ ਹੋਣਾ ਚਾਹੀਦਾ, ਘੱਟੋ ਘੱਟ ਵੀਹ ਲੱਖ।
ਹਾਂ ਹਾਂਜੀ ਹਾਂਜੀ, ਬੀਮਾ ਬੀਮਾ ਜ਼ਰੂਰ ਵਧਣਾ ਚਾਹੀਦਾ ਡਰਾਈਵਰ ਦਾ।
ਹੂੰ।
ਇੱਕ ਡਰਾਈਵਰ ਦੀ ਉਹਦੇ ਵਿੱਚ ਪਰਿਵਾਰ ਸੇਫ ਹੋ ਜਾਂਦਾ।
ਹੂੰ, ਹਾਂਜੀ।
ਚਲ ਪੈਸੇ ਨਾਲ ਕਿਸੇ ਦਾ ਮੁੱਲ ਨਹੀਂ ਮਿਲਦਾ ਹੈਗਾ ਜ਼ਿੰਦਗੀ ਦਾ।
ਹੂੰ, ਹਾਂਜੀ, ਲਾਈਫ ਤਾਂ ਆਉਂਦੀ ਨਹੀਂ ਹੈਗੀ।
ਹਾਂ ਹਾਂ, ਲਾਈਫ ਨਹੀਂ ਆਉਂਦੀ, ਫਿਰ ਵੀ ਪਿਛਲੇ ਬੰਦਿਆਂ ਦੀ ਡਰਾਈਵਰ ਦਾ ਜੋ ਪਰਿਵਾਰ ਆ ਹੁੰਦਾ, ਉਹਦੀ ਵਾਈਫ ਹੋਈ, ਉਹਦੇ ਬੱਚੇ ਹੋਏ, ਉਹਨਾਂ ਦਾ ਜੀਵਨ ਥੋੜਾ ਸੁਖਾਲਾ ਹੋ ਜਾਂਦਾ।
ਹੂੰ। ਇੱਕ ਨਾ ਸਰ, ਮੈਂ ਤੁਹਾਨੂੰ ਗੱਲ ਆਪਣੀ ਸ਼ੇਅਰ ਕਰੂੰਗਾ। ਚਲੋ ਅ, ਮੈਂ ਵੀ ਡਰਾਈਵਰ ਸੀ ਕੈਨੇਡਾ, ਤੇ ਮੈਂ ਐਮਾਜ਼ੋਨ ਦਾ ਟਰੱਕ ਚਲਾਉਂਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਉੱਥੇ ਕੀ ਗੱਲ ਹੋਈ, ਮੇਰਾ ਦੋਸਤ ਸੀਗਾ, ਮੈਂ ਨਾਂ ਨਹੀਂ ਲਊਂਗਾ, ਚਲੋ ਗੁੱਸਾ ਕਰ ਦੂ, ਤੇ ਉਹ ਤੋਂ ਐਕਸੀਡੈਂਟ ਹੋ ਗਿਆ।
ਹਾਂਜੀ ਹਾਂਜੀ।
ਉਹ ਤੋਂ ਐਕਸੀਡੈਂਟ ਹੋਇਆ, ਸੜਕ ਪਾਰ ਕਰਨ ਲੱਗਿਆ ਸੀਗਾ, ਮਤਲਬ ਉਧਰੋਂ ਗੱਡੀ ਚ ਆਉਂਦੀਆਂ ਸੀ, ਗੋਰੀਆਂ ਸੀਗੀਆਂ, ਮਤਲਬ ਗੋਰੇ ਸੀਗੇ, ਗੋਰੀਆਂ ਸੀਗੀਆਂ, ਦੋ ਕੁੜੀਆਂ ਸੀਗੀਆਂ, ਤੇ ਉਹਨਾਂ ਦੇ ਸੱਟ ਸੁੱਟ ਲੱਗਦੀ ਆ ਮਾੜੀ ਮੋਟੀ, ਇੱਕ ਦੇ ਮੂੰਹ ਚੋਂ ਖੂਨ ਨਿਕਲ ਆਉਂਦਾ, ਲੱਗਦੀ ਜਿਹੜੀ ਦੀ ਮਾੜੀ ਮੋਟੀ ਉਹ ਆ, ਉਹ ਵੱਡੀ ਬਣਾ ਲਈ ਉਹਨਾਂ ਨੇ।
ਹੂੰ ਹੂੰ ਹਾਂਜੀ। ਹੂੰ
ਤੇ ਚਲੋ ਉਹ ਮੁੰਡੇ ਨੂੰ ਫਾਇਰ ਕਰਤਾ, ਮੀਨਸ ਕੱਢਤਾ ਕੰਪਨੀ ਚੋਂ, ਤੇ ਉਹ ਮੁੰਡਾ ਇੱਥੋਂ ਅਹ, ਸਰੀ ਛੱਡ ਕੇ ਕੈਲਗਰੀ ਚਲਿਆ ਗਿਆ।
ਹੂੰ ਹੂੰ
ਚਲੋ ਇੱਥੋਂ ਗਿਆ ਹੋਇਆ ਉਹ ਮੁੰਡਾ, ਤੇ ਉਦੋਂ ਬਾਅਦ ਚੋਂ ਮੈਨੂੰ ਪਤਾ ਲੱਗਿਆ ਕਿਸੇ ਤੋਂ, ਦੇਖ ਲਓ ਅੱਜ ਸਾਲ ਹੋ ਗਿਆ ਹਾਂ ਹੁਣ ਐਕਸੀਡੈਂਟ ਹੋਏ ਨੂੰ, ਸਾਲ ਤੋਂ ਵੀ ਉੱਤੇ, ਹਜੇ ਤੱਕ ਉਹ ਥੈਰੇਪੀਆਂ ਲਈ ਜਾਂਦੀਆਂ ਨੇ ਇੰਸ਼ੋਰੈਂਸ ਕੰਪਨੀ ਤੋਂ ਫ੍ਰੀ ਦੇ ਵਿੱਚ।
ਹੂੰ ਹਾਂਜੀ। ਹਾਂ, ਪਰ ਉਹ
ਮਤਲਬ ਬਾਹਰਲੇ ਤੁਸੀਂ ਇਹ ਦੇਖੋ, ਬਾਹਰ ਇੰਨਾ ਜ਼ਿਆਦਾ ਇੰਸ਼ੋਰੈਂਸ ਕੰਪਨੀ ਇਹਨਾਂ ਨੂੰ ਦਿੰਦੀਆਂ ਨੇ ਵੀ ਉੱਥੇ ਨਾ ਲਾਈਫ ਨੂੰ ਪ੍ਰਾਇੋਰਟੀ ਦਿੰਦੇ ਨੇ।
ਹੂੰ ਹਾਂਜੀ ਹਾਂਜੀ।
ਆਪਣੇ ਇੱਥੇ ਇਹ ਚੀਜ਼ਾਂ ਘੱਟ ਨੇ, ਪਰ ਹੁਣ ਹੁਣ ਜਾਗਰੂਕ ਹੋਣ ਲੱਗ ਗਈਆਂ ਇਹ ਚੀਜ਼ਾਂ, ਪਰ ਹੋਣੀਆਂ ਚਾਹੀਦੀਆਂ ਨੇ ਇਹ ਚੀਜ਼ਾਂ।
ਹਾਂ, ਘੱਟ ਨੇ। ਹੂੰ ਬਾਹਰੇ ਇੰਸ਼ੋਰੈਂਸ ਕੰਪਨੀ ਤੋਂ ਬੰਦਾ ਪੈਸਾ ਮਿਲਦਾ, ਦਿੰਦੀ ਵੀ ਇੰਸ਼ੋਰੈਂਸ ਕੰਪਨੀ।
ਹਾਂਜੀ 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 ਦਿੰਦੇ ਵੀ ਆ।
ਆਪਣੇ ਤਾਂ ਉਰੇ ਜੇ ਐਕਸੀਡੈਂਟ ਵੀ ਗੱਡੀ ਦਾ ਹੁੰਦਾ, ਆਪਣਾ ਸਰਵੇਅਰ ਨਹੀਂ ਜਲਦੀ ਪਾਸ ਕਰਦਾ।
ਹਾਂਜੀ ਹਾਂਜੀ, ਸਰਵੇਅਰ ਆਪਣੇ ਨਖਰੇ ਬਹੁਤ ਕਰਦਾ, ਉਹਨੂੰ ਐ ਹੁੰਦਾ ਮੇਰੀ ਜੇਬ ਗਰਮ ਹੋ ਜਾਵੇ, ਮੈਂ ਕੰਮ ਕਰਾਂ ਗੱਲ।
ਹਾਂਜੀ ਹਾਂ, ਫੇਰ ਤੁਹਾਡਾ ਕੰਮ ਹੋਣਾ ਜੇ ਇਹ ਗਰਮ ਉਹਦੀ ਹੋਊਗੀ।
ਹਾਂ, ਸਹੀ ਗੱਲ ਹੈ। ਤੇ ਮੇਰਾ ਤਾਂ ਬਸ ਇਹੀ ਸੀਗਾ ਆਰਟੀਓ ਤੇ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਸੀ ਸਵਾਲ ਵੀ ਆਰਟੀਓ ਕਿੱਦਾਂ ਤੁਹਾਡੇ ਨਾਲ ਵਰਤੀਰਾ ਕਰਦੇ ਆ?
ਆਰਟੀਓ ਵਰਤੀਰਾ ਪਹਿਲਾਂ ਨਾਲੋਂ ਠੀਕ ਹੈ, ਜਾਣੀ ਹੈ ਬਹੁਤ ਆਰਟੀਓ ਆਪਣੇ ਇੰਡੀਆ ਦੇ ਵਿੱਚ, ਹਰ ਜਗ੍ਹਾ ਆਰਟੀਓ, ਹਰ ਸ਼ਹਿਰ ਦੇ ਵਿੱਚ ਆਰਟੀਓ ਤੁਹਾਨੂੰ ਮਿਲੂਗਾ।
ਹਾਂਜੀ। ਅੱਛਾ ਜੀ। ਹਾਂਜੀ। ਮਤਲਬ ਉਹ ਸਹੀ ਕਰਦੇ ਆ ਕਿਤੇ ਜਾਂ ਕਈ ਵਾਰੀ ਗਲਤ ਵੀ ਕਰ ਜਾਂਦੇ ਆ?
ਨਹੀਂ ਸਹੀ ਨਹੀਂ ਹੈ ਤਾਂ ਗਲਤ ਹੈ, ਕਰਪਸ਼ਨ ਹੋ ਰਹੀ ਹੈ।
ਅੱਛਾ, ਇਹ ਆਰਟੀਓ ਸਿਸਟਮ ਹੋਣਾ ਨਹੀਂ ਚਾਹੀਦਾ ਹਨਾ, ਜਦੋਂ ਆਪਾਂ ਇੱਕ ਵਾਰੀ ਟੈਕਸ ਭਰਤਾ।
ਹਾਂ, ਨਹੀਂ ਹੋਣਾ ਚਾਹੀਦਾ। ਜਦੋਂ ਆਪਾਂ ਟੈਕਸ ਭਰਦਾ, ਰੋਡ ਟੈਕਸ ਦੇ ਰਹੇ ਹਾਂ, ਹਰ ਸੱਠ ਕਿਲੋਮੀਟਰ ਬਾਅਦ ਪੈਸਾ ਸੌ ਗਵਰਨਮੈਂਟ ਨੂੰ ਦੇ ਰਹੇ ਹਾਂ।
ਹਾਂਜੀ ਹਾਂਜੀ
ਹੁਣ ਤੁਸੀਂ ਲਾ ਲਓ ਹਿਸਾਬ, ਮੇਰੀ ਇੱਕ ਗੱਡੀ ਦਾ, ਮੇਰੇ ਕੋਲ ਤਿੰਨ ਗੱਡੀਆਂ ਨੇ, ਮੇਰੀ ਇੱਕ ਗੱਡੀ ਦਾ ਪੈਂਤੀ ਹਜ਼ਾਰ ਦਾ ਟੂਲ ਜਾਂਦਾ ਇੱਕ ਚੱਕਰ ਦਾ।
ਹਾਂਜੀ। ਅੱਛਾ ਜੀ।
ਲਾ ਲਓ ਮੈਂ ਸਵਾ ਲੱਖ ਰੁਪਈਆ ਪੰਦਰਾਂ ਦਿਨਾਂ ਦਾ ਸਰਕਾਰ ਨੂੰ ਦੇ ਰਿਹਾ, ਦੋ ਚੱਕਰਾਂ ਦੋ ਲੱਖ ਰੁਪਈਆ ਹੋ ਗਿਆ ਇੱਕ ਮਹੀਨੇ ਦਾ।
ਹਾਂਜੀ।
ਉਹਦੇ ਵਿੱਚ ਮੈਨੂੰ ਆਰਟੀਓ ਵੀ ਪਰੇਸ਼ਾਨ ਰਾਹ 'ਚ ਕਰ ਰਿਹਾ, ਬੈਰੀਅਲ ਵੀ ਪਰੇਸ਼ਾਨ ਕਰ ਰਹੇ ਨੇ ਬਿਹਾਰ ਵਾਲੇ, ਹੋਰ ਸਾਰੇ ਸਟੇਟਾਂ 'ਚ ਖਤਮ ਹੋ ਗਏ, ਬਿਹਾਰ ਵਾਲੇ ਬੈਰੀਅਲ ਲਾਈ ਬੈਠੇ ਨੇ, ਉਹ ਵੀ ਤੰਗ ਪਰੇਸ਼ਾਨ ਕਰਦੇ ਨੇ ਗੱਡੀਆਂ।
ਫੇਰ ਕੋਈ ਗੱਲ ਨਹੀਂ, ਤੁਸੀਂ ਆਪਾਂ ਇਹ ਇਹ ਆਵਾਜ਼ ਤੁਸੀਂ ਫਿਕਰ ਨਾ ਕਰੋ, ਬਹੁਤ ਦੂਰ ਤੱਕ ਜਾਊਗੀ ਇਹ ਆਵਾਜ਼।
ਹੂੰ
ਤੁਸੀਂ ਹੋਰ ਵੀ ਕੋਈ ਗੱਲ ਦੱਸਣਾ ਚਾਹੁੰਦੇ ਹੋ ਉਹ ਵੀ ਦੱਸ ਸਕਦੇ ਹੋ।
ਸਾਨੂੰ ਜਦੋਂ ਟੈਕਸ ਲਾਤਾ ਤੁਸੀਂ ਰੋਡ ਤੇ, ਸਾਨੂੰ ਪਾਸਿੰਗ ਵੇਲੇ ਟੈਕਸ ਲੈ ਲਿਆ, ਐਨ ਪੀ ਅਸੀਂ ਪਰਮਿਟ ਲੈ ਲਿਆ, ਤੇ ਰੋਡ ਤੇ ਸੱਠ ਕਿਲੋਮੀਟਰ ਬਾਅਦ ਦੇ ਰਹੇ ਹਾਂ।
ਹਾਂਜੀ।
ਕਈ ਜਗ੍ਹਾ ਤਾਂ ਪੰਜਾਹ ਕਿਲੋਮੀਟਰ ਬਾਅਦ ਵੀ ਟੋਲ ਆ ਜਾਂਦਾ, ਉੱਥੇ ਅਸੀਂ ਪੰਜ ਸੌ ਸੱਤ ਸੌ ਦੇ ਕੇ ਨਿਕਲਦੇ ਹਾਂ ਗੌਰਮੈਂਟ ਨੂੰ।
ਅੱਛਾ ਜੀ। ਕੀ?
ਫਿਰ ਉਹ ਤੋਂ ਬਾਅਦ ਆਰਟੀਓ ਖੜਾ, ਉਹ ਕਹਿੰਦਾ ਮੈਨੂੰ ਹਜ਼ਾਰ ਰੁਪਏ ਦੇ ਕੇ ਲੰਘਾ।
ਅੱਛਾ ਜੀ।
ਉਹ ਨਿਰੀ ਕਰਪਸ਼ਨ ਆਰਟੀਓ ਦੀ, ਉਹ ਬੰਦ ਹੋਣੀ ਚਾਹੀਦੀ ਆ ਆਰਟੀਓ ਦੀ ਕਰਪਸ਼ਨ।
ਉਹ ਨਿਰੀ ਪੰਜਾਬ ਦੇ ਵਿੱਚ ਮਤਲਬ ਘੱਟ ਨੇ ਇਹ, ਆਪਣੇ ਸਮਝਦਾਰ ਨੇ ਬੰਦੇ ਬਹੁਤ, ਬਾਹਰਲੀਆਂ ਸਟੇਟਾਂ ਵਾਲੇ ਆਪਣੇ ਨਾਲ ਨਜਾਇਜ਼ ਕਰਦੇ ਨੇ।
ਪੰਜਾਬ 'ਚ ਬਹੁਤ ਘੱਟ ਹੈ। ਹਾਂ ਹਾਂ, ਪੰਜਾਬ 'ਚ ਨਹੀਂ ਅੱਜ ਤੱਕ। ਹਾਂ ਹਾਂ, ਪੰਜਾਬ 'ਚ ਪਹਿਲਾਂ ਹੁੰਦਾ ਸੀਗਾ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਬਹੁਤ ਤੰਗ ਕਰਦੇ ਸੀ, ਹੁਣ ਬਹੁਤ ਫਰਕ ਆ ਪੰਜਾਬ 'ਚ।
ਹਾਂਜੀ, ਹੁਣ ਨਹੀਂ ਹੈਗਾ ਪਰ ਚਲੋ ਇਹ ਚਲੋ ਜੀ, ਸਮਾਪਤੀ ਕਰਦੇ ਹਾਂ। ਇਹ ਸਨ ਤਜਿੰਦਰ ਸਿੰਘ ਜੀ, ਜਿਹੜੇ ਕਿ ਟਰਾਂਸਪੋਰਟਰ ਵੀ ਨੇ ਤੇ ਡਰਾਈਵਰ ਵੀ ਨੇ, ਆਪਣਾ ਕਿੱਤਾ ਆਪ ਵੀ ਕਰਦੇ ਆ ਤੇ ਆਪਣੀ ਟਰਾਂਸਪੋਰਟ ਵੀ ਚਲਾਉਂਦੇ ਆ। ਤੇ ਇਹਨਾਂ ਨੇ ਅੱਜ ਨਵੀਆਂ ਤੋਂ ਨਵੀਆਂ ਗੱਲਾਂ ਸਾਨੂੰ ਦੱਸੀਆਂ। ਹੋਪ ਸੋ ਸਰਕਾਰ ਤੇ ਕੰਨਾਂ ਤੱਕ ਇਹ ਗੱਲਾਂ ਪਹੁੰਚਣ, ਸਰਕਾਰ ਇਹਨਾਂ ਦੀਆਂ ਗੱਲਾਂ ਤੇ ਗੌਰ ਕਰੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।